ਲਓ ਜੀ, ਫੇਸ ਪੰਜ ਮੋਹਾਲੀ 'ਚ ਅਸੀਂ ਖੜੇ ਹਾਂ ਜੀ। ਇਸ ਸਮੇਂ ਜੀ ਤੁਹਾਨੂੰ ਜ਼ਿੰਦਗੀ ਜ਼ਿੰਦਾਬਾਦ ਦਿਖਾਉਂਦੇ ਹਾਂ ਜੀ। ਐਦਾਂ ਹੁੰਦੀ ਜੀ ਜ਼ਿੰਦਗੀ ਜ਼ਿੰਦਾਬਾਦ ਜੀ। ਇੱਕ ਸ਼ਖਸੀਅਤ ਦੇ ਨਾਲ ਮਿਲਾਵਾਂਗੇ ਤੁਹਾਨੂੰ, ਵੀਡੀਓ 'ਚ ਬਣੇ ਰਹੋ ਅਖੀਰ ਤੱਕ ਜੀ। ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਜੀ। ਐਦਾਂ ਵੀ ਹੁੰਦੀ ਹੈ ਜੀ ਗੱਲ ਜੀ, ਐਦਾਂ ਕਰਦੇ ਲੋਕ ਕੰਮ ਜੀ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਵੀ ਹੈਗੀਆਂ ਇਸ ਦੁਨੀਆ ਦੇ ਵਿੱਚ ਜੀ। ਚੱਲਦੇ ਹਾਂ ਜੀ, ਦਿਖਾਉਂਦੇ ਹਾਂ ਤੁਹਾਨੂੰ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਆਪਣਾ ਸੁਣਾ।
ਠੀਕ ਠਾਕ ਹੋ?
ਹਾਂਜੀ।
ਡਟੇ ਹੋਏ ਹੋ। ਮੈਂ ਕਹਿੰਦਾ ਤੁਹਾਡਾ ਵੀਡੀਓ ਤਿਆਰ ਕਰ ਦਈਏ, ਦੁਨੀਆ ਭਰ ਦੇ ਪੰਜਾਬੀਆਂ ਨੂੰ ਪਤਾ ਲੱਗ ਜਾਏ। ਨਾਂ ਕੀ ਤੁਹਾਡਾ ਜੀ?
ਹਾਂ, ਮੇਰਾ ਨਾਮ ਊਸ਼ਾ ਮਲਹੋਤਰਾ।
ਨਾਂ ਕੀ ਤੁਹਾਡਾ ਜੀ? ਊਸ਼ਾ ਮਲਹੋਤਰਾ ਜੀ, ਕਮਾਲ ਦੀ ਗੱਲ ਹੈ।
ਹਾਂਜੀ,
ਏਜ ਕਿੰਨੀ ਹੋ ਗਈ ਤੁਹਾਡੀ ਜੀ?
ਸਤਾਹਠ।
ਸਤਸੱਠ, ਸਤਾਹਠ ਸਾਲ ਦੀ ਉਮਰ ਦੇ ਵਿੱਚ ਵੀ ਤੁਸੀਂ ਕੰਮ ਕੀਤਾ ਹੋਇਆ ਔਰ ਡਟੇ ਹੋਏ ਆ, ਪੂਰਾ ਮੋਰਚਾ ਸੰਭਾਲਿਆ ਹੋਇਆ ਜੀ। ਸਤਸੱਠ ਇਅਰਸ ਦੀ ਏਜ ਹੈ ਜੀ ਊਸ਼ਾ ਮਲਹੋਤਰਾ ਜੀ। ਔਰ ਦੇਖੋ ਆਹ ਟਿਸ਼ੂ ਪੇਪਰ, ਨੈਪਕਿਨਸ ਤੇ ਕਿਆ ਕੁਛ ਕੀ ਕੁਛ ਵੇਚਦੇ ਹੋ ਤੁਸੀਂ ਇੱਥੇ ਜੀ?
ਬਸ tissue paper, toilet roll, kitchen roll, ਇਸ ਤਰ੍ਹਾਂ ਦੀ ਆਈਟਮ ਹੈ।
ਮੋਹਾਲੀ ਦੇ ਰਹਿਣ ਵਾਲੇ ਹੋ?
ਅਸੀਂ ਹਾਂਜੀ, ਬਵੰਜਾ ਸੈਕਟਰ ਚੰਡੀਗੜ੍ਹ ਦੇ।
ਬਵੰਜਾ ਸੈਕਟਰ ਚੰਡੀ। ਕਿੰਨੇ ਵਜੇ ਆਉਂਦੇ ਹੋ ਤੁਸੀਂ ਇੱਥੇ?
ਮੈਂ ਸ਼ਾਮੀ ਗਰਮੀਆਂ 'ਚ ਤੇ ਪੰਜ ਵਜੇ ਆਉਂਦੀ ਹਾਂ, ਪਰ ਸਰਦੀਆਂ 'ਚ ਬਾਰਾਂ ਇੱਕ ਵਜੇ ਆ ਜਾਂਦੀ ਹੈ।
ਅੱਛਾ, ਸਰਦੀਆਂ 'ਚ ਬਾਰਾਂ ਇੱਕ ਵਜੇ ਆਉਂਦੇ, ਗਰਮੀਆਂ 'ਚ ਸ਼ਾਮੀ ਪੰਜ ਵਜੇ ਆਉਂਦੇ ਹੋ।
ਹਾਂਜੀ, ਮੈਂ ਰਾਤੀ ਸਾਢੇ ਦਸ ਵਜੇ ਤੱਕ।
ਕਿੰਨੇ ਤੋਂ ਕਿੰਨੇ ਤੱਕ ਖੜਦੇ ਹੋ ਇੱਥੇ ਜੀ? ਸਾਢੇ ਦਸ ਵਜੇ ਤੱਕ।
ਹਾਂਜੀ।
ਘਰ ਦੇ ਵਿੱਚ ਕਿੰਨੇ ਜੀ ਹੈ, ਕੌਣ ਕੌਣ ਹੈ?
ਘਰ ਇੱਕ ਬੇਟਾ ਹੈ, ਦੋ ਪੋਤੇ ਨੇ ਛੋਟੇ ਛੋਟੇ, ਬਹੂ ਹੈ।
ਹੂੰ ਹੂੰ ਤੁਸੀਂ ਆ ਕੰਮ ਕੀਤਾ ਕਿੰਨੀ ਦੇਰ ਤੋਂ ਕਰਦੇ ਆ ਰਹੇ ਹੋ?
ਮੈਂ ਤੀਹ ਸਾਲ ਸ਼ੋਰੂਮਾਂ 'ਚ ਜੋਬ ਕੀਤੀ ਹੈ।
ਅੱਛਾ,
ਠੀਕ ਹੈ, ਕਰੋਨਾ ਤੋਂ ਬਾਅਦ ਮੈਂ ਛੱਡ ਦਿੱਤੀ, ਕਿਉਂਕਿ ਕਰੋਨਾ ਤੋਂ ਬਾਅਦ ਛੱਡ ਦਿੱਤੀ ਸੀ ਜੋਬ।
ਹੂੰ ਸ਼ੋਰੂਮਾਂ 'ਚ ਜੌਬ ਕਰਦੇ ਸੀ, ਤੀਹ ਸਾਲ ਕੀਤੀ ਤੁਸੀਂ, ਫਿਰ ਚੰਡੀਗੜ੍ਹ 'ਚ ਹੀ ਕਰਦੇ ਸੀ, ਮੋਹਾਲੀ?
ਬਾਈ ਸੈਕਟਰ ਬਾਈ ਆਰ ਸੀ, ਰਾਮਾ ਸਟੋਰ, ਯੂਨੀ ਯੂਨੀਫਾਰਮ ਸ਼ੋਰੂਮ, ਦਸ ਦਸ ਸਾਲ ਤਿੰਨਾਂ ਸ਼ੋਰੂਮਾਂ 'ਚ ਇੱਕੋ ਲਾਈਨ 'ਚ ਕੀਤਾ ਹੈ।
ਅੱਛਾ, ਸਭ ਥਾਂ ਤੇ ਕੰਮ ਕੀਤਾ ਹੋਇਆ। ਹੂੰ ਪਰ ਤੁਹਾਨੂੰ ਸਲੂਟ ਬਣਦਾ ਜੀ, ਤੁਸੀਂ ਤਾਂ ਕਮਾਲ ਕੀਤਾ ਹੋਇਆ ਜੀ। ਦੇਖੋ ਜੀ, ਜਰੂਰ ਕਰਿਓ ਜੀ ਕਮੈਂਟ ਜੀ। ਆਹ ਟਿਸ਼ੂ ਪੇਪਰਸ ਵਗੈਰਾ ਜਿਹੜੇ ਹੈ, ਨੈਪਕਿਨਸ ਵਗੈਰਾ, ਇਹ ਸਾਰਾ ਕੁਝ ਇਹ ਵੇਚਦੇ ਨੇ ਜੀ। ਔਰ ਸਤਸੱਠ ਇਅਰਸ ਦੀ ਇਹਨਾਂ ਦੀ ਏਜ ਹੈ ਜੀ। ਔਰ ਫੇਸ ਪੰਜ ਮੋਹਾਲੀ ਤੋਂ ਅਸੀਂ ਵੀਡੀਓ ਬਣਾ ਰਹੇ ਜੀ। ਤੁਸੀਂ ਵੀ ਜਰੂਰ ਇਹਨਾਂ ਨੂੰ ਦੇਖਿਆ ਹੋਣਾ ਕਦੀ ਨਾ ਕਦੀ, ਜਿਹੜੇ ਮੋਹਾਲੀ ਦੇ ਰਹਿਣ ਵਾਲੇ, ਚੰਡੀਗੜ੍ਹ ਦੇ ਰਹਿਣ ਵਾਲੇ ਜੀ, ਜਰੂਰ ਕਰਿਓ ਜੀ ਕਮੈਂਟ ਜੀ। ਅਜਿਹੀ ਮਿਹਨਤ ਕਸ਼ ਸ਼ਖਸੀਅਤ ਜਿਹੜੀ ਹੈ, ਇਹ ਹੈ ਸਾਡੇ ਅਸਲੀ ਪਾਤਰ ਜੀ। ਇਹਨਾਂ ਨੂੰ ਅਸੀਂ ਆਪਣੀ ਵਲੌਗਿੰਗ ਦੇ ਜ਼ਰੀਏ, Balle Balle Films & Records ਦੇ ਜ਼ਰੀਏ ਅਸੀਂ ਪਲੇਟਫਾਰਮ ਦਿੰਦੇ ਹਾਂ ਜੀ। ਇਹ ਮਿਹਨਤਕਸ਼ ਸ਼ਖਸੀਅਤਾਂ ਜਿਹੜੀਆਂ ਡਟ ਕੇ ਖੜੀਆਂ ਹੋਈਆਂ ਨੇ ਔਰ ਸਲੂਟ ਬਣਦਾ ਜੀ। ਸਤਾਹਠ ਸਾਲ ਦੀ ਉਮਰ ਦੇ ਵਿੱਚ ਕੰਮ ਕਰਨਾ ਕੋਈ ਸੌਖੀ ਗੱਲ ਨਹੀਂ ਹੈ। ਨੌਜਵਾਨੋ, ਜ਼ਰੂਰ ਸਿੱਖਿਆ ਲਿਓ ਜੀ। ਕਈ ਸੋਚਦੇ ਕੰਮ ਕੀ ਕਰੀਏ ਜੀ, ਕਿੱਧਰ ਨੂੰ ਜਾਈਏ ਜੀ, ਬਿਜ਼ਨਸ ਚੱਲਦਾ ਨਹੀਂ ਜੀ, ਕਾਰੋਬਾਰ ਨਹੀਂ ਜੀ ਚੱਲਦਾ ਜੀ, ਨਵਾਂ ਕੋਈ ਕਾਰੋਬਾਰ ਸ਼ੁਰੂ ਕਰੀਏ ਜੀ ਬੜੇ ਪੈਸੇ ਲੱਗਦੇ ਆ ਜੀ, ਬਹੁਤ ਕੁਝ ਸੋਚਦੇ ਆ ਜੀ। ਕਿਸੇ ਨੌਜਵਾਨ ਨਾਲ ਗੱਲ ਕਰੀਏ ਜੀ, ਕਹਿੰਦਾ ਜੀ ਵਿਦੇਸ਼ਾਂ 'ਚ ਜਾਣਾ ਬਿਹਤਰ ਹੈ, ਕਿਉਂਕਿ ਇੱਥੇ ਤਾਂ ਜੀ ਕੁਛ ਰੱਖਿਆ ਨਹੀਂ ਹੈ, ਪੰਜਾਬ 'ਚ ਕੁਛ ਰੱਖਿਆ ਨਹੀਂ ਹੈ, ਇੰਡੀਆ 'ਚ ਕੁਛ ਰੱਖਿਆ ਨਹੀਂ ਜੀ। ਆਹ ਦੇਖੋ ਜੀ, ਆਹ ਸ਼ਖਸੀਅਤ ਜੀ, ਪਾਇਓ ਜੀ ਕੈਮਰਾ ਜੀ ਇਹਨਾਂ ਤੇ, ਦਿਖਾਇਓ ਜੀ ਚੰਗੇ ਤਰੀਕੇ ਨਾਲ ਜੀ। ਆਹ ਸ਼ਖਸੀਅਤ ਡਟੇ ਹੋਏ ਹੈ, ਕਿਉਂ ਨਹੀਂ ਹੈਗਾ ਕੰਮ, ਸਭ ਕੁਝ ਹੈਗਾ ਜੀ। ਜਰੂਰ ਕਮੈਂਟ ਕਰਿਓ ਜੇ ਆਂਦੇ ਜਾਂਦੇ ਤੁਸੀਂ ਫੇਸ ਪੰਜ ਮੋਹਾਲੀ 'ਚ ਆਏ ਹੈ, ਮੈਂ ਕਹਿੰਦਾ ਮੋਹਾਲੀ 'ਚ ਵੀ ਕਦੀ ਆਏ ਹੈ ਤੇ ਇਹਨਾਂ ਕੋਲ ਜਰੂਰ ਆਇਓ।
ਸੈੱਟ ਦਾ ਰੇਟ ਕੀ ਹੈ ਜੀ? ਕਿਸ ਤਰ੍ਹਾਂ ਹੁਣ ਰੇਟ ਦੀ ਗੱਲ ਕਰਾਂਗੇ ਆਪਾਂ। ਆਹ ਦੱਸਿਓ ਜੀ ਨੈਪਕਿਨ ਦਾ ਆਹ ਕਿੰਨੇ ਦਾ ਹੈ ਤੁਹਾਡਾ ਤੇ ਕਿੰਨੇ ਦਾ ਚਾਰ ਨਾਲ ਤਿੰਨ ਨਾਲ?
ਮੇਰੇ ਮੇਰੇ ਕੋਲ ਅਲੱਗ-ਅਲੱਗ ਵੈਰਾਈਟੀ ਹੈਗੀ ਹੈ।
ਦੱਸੋ।
ਕੋਈ ਸੌ ਦੇ ਚਾਰ ਨੇ, ਕੋਈ ਸੌ ਦੇ ਦੋ ਨੇ, ਕੋਈ ਸੌ ਸੌ ਦੇ ਚਾਰ ਵਾਲੇ ਇਹ ਵਾਲੇ ਹੈਗੇ।
ਸੌ ਦੇ ਚਾਰ ਵਾਲੇ ਦਿਖਾਓ ਜੀ, ਕਿਹੜੇ ਆ ਜੀ? ਆ ਆ ਸੌ ਦੇ ਚਾਰ ਹੈ ਜੀ।
ਹਾਂਜੀ,
ਹੂੰ, ਇਹ ਤਾਂ ਬਹੁਤ ਵਧੀਆ ਰੇਟ ਹੈ ਤੁਹਾਡਾ, ਸਸਤਾ ਹੀ ਰੇਟ ਹੈ।
ਠੀਕ।
ਹੂੰ, ਸੌ ਦੇ ਚਾਰ ਵਾਲੇ ਰੇ ਆ ਆ ਨੈਪਕਿਨ ਆ ਜਿਹੜੇ ਹੈਗੇ ਟਾਇਲਟ ਪੇਪਰ।
ਟੋਇ ਟੋਇਲਟ ਪੇਪਰ ਇੱਕ ਸੌ ਵੀਹ ਤੋਂ ਸ਼ੁਰੂ ਹੈਗਾ, ਢਾਈ ਸੌ ਤੱਕ ਦੇ ਹੈਗੇ।
ਹੂੰ, ਕਿੰਨੇ ਵਜੇ ਤੱਕ ਖੜਦੇ ਹੋ ਜੀ ਇੱਥੇ?
ਸਾਢੇ ਦਸ ਵਜੇ ਤੱਕ।
ਇੱਕ ਗੱਲ ਦੱਸਿਓ ਇਮਾਨਦਾਰੀ ਦੇ ਨਾਲ, ਚੰਡੀਗੜ੍ਹ ਮੋਹਾਲੀ ਦੇ ਵਿੱਚ ਲੋਕ ਤਾਂ ਕਾਫੀ ਅਮੀਰ ਵੈਲ ਆਫ ਰਹਿੰਦੇ ਆ, ਕੋਈ ਇੱਥੇ ਆ ਕੇ ਵੀ ਭਾਅ ਕਰਦਾ ਤੁਹਾਡੇ ਨਾਲ ਵੀ ਸਸਤਾ ਕਰ ਦਿਓ ਜੀ, ਮਹਿੰਗਾ?
ਹਾਂਜੀ। ਨਹੀਂ, ਮੇਰੇ ਨਾਲ ਕੋਈ ਮੇਰੇ ਨਾਲ ਕੋਈ ਬਾਰਗੇਨਿੰਗ ਨਹੀਂ ਕਰਦਾ।
ਹੂੰ
ਮੇਰੀ ਅੱਗੇ ਇੱਕ ਲਾਡੀ ਕਾਂਗੜ ਪਰਸਨ ਹੈਗਾ, ਬੇਟਾ ਬਣਿਆ ਹੋਇਆ, ਉਸਨੇ ਮੇਰੀ ਵੀਡੀਓ ਪਾਈ ਸੀ, ਮੈਨੂੰ ਬਹੁਤ ਅੱਛਾ ਰਿਸਪੌਂਸ ਵੀ ਮਿਲਿਆ ਸੀ।
ਹੂੰ ਹੂੰ ਨਹੀਂ, ਰਿਸਪੌਂਸ ਹੁਣ ਵੀ ਮਿਲੂਗਾ ਤੁਹਾਨੂੰ, ਪੱਕਾ ਮਿਲੂਗਾ ਜੀ।
ਠੀਕ ਹੈ।
ਸਾਡੇ ਸਬਸਕ੍ਰਾਈਬਰ ਜਿਹੜੇ ਨੇ ਜੀ ਬੜੇ ਵਧੀਆ ਨੇ ਜੀ, ਦੁਨੀਆ ਭਰ ਦੇ ਵਿੱਚ ਤੁਹਾਡਾ ਵੀਡੀਓ ਜਾਣਾ ਹੈ ਜੀ, ਲੋਕਾਂ ਨੇ ਦੇਖਣਾ ਜੀ। ਔਰ Balle Balle Films and Records the team special ਤੌਰ ਤੇ ਅੱਜ ਤੁਹਾਡਾ ਵੀਡੀਓ ਕਵਰ ਕਰਨ ਆਈ ਜੀ ਮੋਹਾਲੀ ਦੇ ਵਿੱਚ ਫੇਸ ਪੰਜ ਦੇ ਵਿੱਚ ਜੀ। ਮੈਂ ਕਹਿੰਦਾ ਜੀ ਦੇਖੋ, ਮੁੰਡੇ ਕਹਿੰਦੇ ਜੀ ਅੱਜ ਕੱਲ੍ਹ ਵੀ ਕੰਮ ਕਰਨ ਲੱਗਿਆਂ ਜੀ ਸ਼ਰਮ ਆਉਂਦੀ ਹੈ ਜੀ ਜਾਂ ਕੁਛ ਹੈ ਵੀ ਅਸੀਂ ਦੇਖੋ ਜੀ ਕੰਮ ਚੱਲਦਾ ਨਹੀਂ ਹੈ ਜੀ, ਪਰ ਤੁਸੀਂ ਆ ਡਟੇ ਹੋਏ ਹੈ, ਇਹ ਵਾਕਈ ਬਹੁਤ ਜ਼ਬਰਦਸਤ ਕੰਮ ਹੈ। ਤੁਸੀਂ ਮੋਟੀਵੇਸ਼ਨ ਹੈ ਦੂਜੇ ਲੋਕਾਂ ਦੇ ਲਈ ਜਿਹੜੇ ਕਹਿੰਦੇ ਜੀ ਨਿਠੱਲੇ ਲੋਕ ਹੈ, ਜਿਹੜੇ ਕਹਿੰਦੇ ਕੰਮ ਨਹੀਂ ਕਰਨਾ ਜੀ, ਹੁੰਦਾ ਨਹੀਂ ਜੀ, ਕਰਨਾ ਨਹੀਂ ਜੀ, ਬਣਦਾ ਨਹੀਂ ਜੀ, ਆਹ ਤੁਸੀਂ ਕੰਮ ਕਰਕੇ ਕਮਾਲ ਕਰਤਾ ਜੀ। ਹੂੰ
ਮੈਂ ਕਹਿੰਦੀ ਹਾਂ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਜੀ।
ਮੇਰੇ ਵਰਗੀ ਲੇਡੀਜ਼ ਜਿਹੜੀ ਘਰ ਬੈਠੀਆਂ ਨੇ ਉਹ ਵੀ ਕਰ ਸਕਦੀਆਂ ਨੇ, ਮਦਦ ਬੱਚਿਆਂ ਦੀ ਕਰ ਸਕਦੀਆਂ।
ਹਾਂ।
ਅਸੀਂ ਇਹ ਨਹੀਂ ਚਾਹੁੰਦੇ ਕਿ ਬੱਚੇ ਹੀ ਸਾਡੀ ਮਦਦ ਕਰਨ। ਜੇ ਸਾਡੇ 'ਚ ਇੱਕ ਗੁਣ ਹੈਗਾ ਤੇ ਸਾਨੂੰ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈਗੀ।
ਹੂੰ
ਜੇ ਬੱਚੇ ਥੋੜ੍ਹੇ ਕਮਜ਼ੋਰ ਹੋਣ, ਮੀਨਸ ਸੈਲਰੀਆਂ ਘੱਟ ਹੋਣ, ਖਰਚੇ ਜ਼ਿਆਦਾ ਹੋਣ, ਤੇ ਉਹਨਾਂ ਮਾਂ ਬਾਪ ਨੂੰ ਬੱਚਿਆਂ ਦੀ ਮਦਦ ਕਰਨੀ ਚਾਹੀਦੀ, ਟੌਰਚਰ ਨਹੀਂ ਕਰਨਾ ਚਾਹੀਦਾ।
ਹੂੰ ਦੇਖੋ ਕੰਮ ਵਾਸਤੇ ਵੀ ਕੰਮ ਕਰਦੇ ਅਸੀਂ, ਜ਼ਰੂਰੀ ਨਹੀਂ ਕਿ ਪੈਸੇ ਵਾਸਤੇ।
ਠੀਕ ਹੈ ਨਾ? ਹਾਂਜੀ ਹਾਂਜੀ। ਨਹੀਂ ਨਹੀਂ, ਕੰਮ ਵਾਸਤੇ ਵੀ ਕੰਮ ਕਰਦੇ ਹਾਂ।
ਹਾਂਜੀ। ਹੂੰ
ਜ਼ਰੂਰਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਹੈਗੀਆਂ ਨੇ, ਇਨਕਮ ਕਮ ਹੈਗੀ ਹੈ, ਤੇ ਇਸੇ ਵਾਸਤੇ ਮੈਂ ਕੰਮ ਕਰਦੀ ਹਾਂ ਕਿ ਬੱਚੇ ਨੂੰ ਥੋੜ੍ਹੀ ਮੇਰੀ ਸਪੋਰਟ ਹੋਏ।
ਹੂੰ ਹੂੰ ਆਹ ਕੈਮਰਾ ਘੁਮਾ ਕੇ ਚਾਰੇ ਪਾਸੇ ਤੋਂ ਦਿਖਾ ਦਿਓ ਜੀ, ਇਧਰੋਂ ਸਾਰਾ ਸੀਨ ਦਿਖਾਓ ਜੀ। ਔਰ ਫੇਸ ਪੰਜ ਦੇ ਵਿੱਚ ਲੋਕੇਸ਼ਨ ਜਿਹੜੀ ਫੇਸ ਪੰਜ ਦੇ ਵਿੱਚ ਦੱਸਿਓ ਕੀ ਲੋਕੇਸ਼ਨ ਹੈ ਜੀ ਆਪਣੀ?
ਇਹ ਅੰਮ੍ਰਿਤ ਕਨਫੈਕਸ਼ਨਰੀ ਲਿਖ ਲਓ, ਦੇਖ ਲਓ, ਇਹ ਸਾਰੀ ਲੋਕੇਸ਼ਨ ਅੰਮ੍ਰਿਤ ਕਨਫੈਕਸ਼ਨਰੀ ਦੇ ਸਾਹਮਣੇ ਹੀ ਬੈਠਦੀ ਹਾਂ ਮੈਂ।
ਹੂੰ ਆਪੋਜ਼ਿਟ ਬੈਠੇ ਜੀ ਆ ਖਾਲਸਾ ਢਾਬਾ ਵਗੈਰਾ ਜੀ, ਅੰਮ੍ਰਿਤ ਸਵੀਟਸ ਹੈ, ਚੇਨਈ ਮਰਾਠਾ ਜੀ, ਆਲੇ ਦੁਆਲੇ ਕਾਫੀ ਇਹ
ਹਾਂਜੀ ਹਾਂਜੀ ਹਾਂਜੀ, ਸਭ ਠੀਕ ਨੇ। ਮਾਰਕੀਟ ਵਾਲੇ ਵੀ ਮੇਰੇ ਨਾਲ ਪੂਰਾ ਕੋਆਪਰੇਟ ਕਰਦੇ ਨੇ।
ਪੂਰਾ ਕੋਆਪਰੇਟ ਕਰਦੇ ਜੀ। ਲਓ ਜੀ।
ਹਾਂਜੀ, ਨਹੀਂ ਤੇ ਇਹ ਸਮਾਨ ਮਾਰਕੀਟ 'ਚ ਵੀ ਹੈਗਾ ਉਹਨਾਂ ਦੀ ਦੁਕਾਨਾਂ ਤੇ, ਪਰ ਨਹੀਂ, ਮੇਰੇ ਨਾਲ ਪੂਰਾ ਕੋਆਪਰੇਟ ਕਰਦੀ ਪੂਰੀ ਮਾਰਕੀਟ।
ਹੂੰ ਪਰ ਜ਼ਿੰਦਗੀ ਜ਼ਿੰਦਾਬਾਦ ਕੀਤੀ ਹੋਈ ਤੁਸੀਂ, ਜ਼ਿੰਦਗੀ ਜ਼ਿੰਦਾਬਾਦ ਜੀ।
ਬਹੁਤ ਮੈਨੂੰ ਸਾਰੇ ਕਸਟਮਰਾਂ ਦਾ ਪਿਆਰ, ਤੁਹਾਡੇ ਵਰਗਿਆਂ ਦਾ ਪਿਆਰ ਮਿਲਦਾ। ਮੈਂ ਬਹੁਤ ਚੜ੍ਹਦੀਆਂ ਕਲਾਂ 'ਚ ਹਾਂ, ਤੁਸੀਂ ਵੀ ਸਾਰੇ ਚੜ੍ਹਦੀਆਂ ਕਲਾਂ 'ਚ ਰਹੋ।
ਹੂੰ ਹੂੰ
ਮੇਰਾ ਲਾਡੀ ਕਾਂਗੜ ਵੀ ਚੜ੍ਹਦੀਆਂ ਕਲਾਂ 'ਚ ਰਹੇ। ਉਹ ਮੇਰੀ ਪੁਰਾਣੀ ਤਿੰਨ ਸਾਲ ਤੋਂ ਵੀਡੀਓ ਪਾਈ ਸੀ, ਬਹੁਤ ਅੱਛਾ ਰਿਸਪੌਂਸ ਮਿਲਿਆ।
ਹੂੰ ਚੈਨਲ ਦਾ ਨਾਮ ਕੀ ਉਹਨਾਂ ਦਾ?
ਲਾਡੀ ਕਾਂਗੜ ਹੀ ਹੈਗਾ।
ਲਾਡੀ ਕਾਂਗੜ ਜੀ। ਲਓ ਜੀ, ਉਹਨਾਂ ਦੇ ਚੈਨਲ ਤੇ ਵੀ ਤੁਸੀਂ ਵੀਡੀਓ ਦੇਖ ਸਕਦੇ ਆ ਤੇ ਆ Balle Balle Films & Records ਤੇ ਉਪਰਾਲਾ ਕੀਤਾ ਜੀ। ਔਰ ਆਹ ਦੇਖੋ ਜੀ, ਜ਼ਿੰਦਗੀ ਜ਼ਿੰਦਾਬਾਦ, ਇਸ ਨੂੰ ਕਹਿੰਦੇ ਜ਼ਿੰਦਗੀ ਜ਼ਿੰਦਾਬਾਦ ਜੀ। ਸਤਾਹਠ ਸਾਲ ਦੀ ਉਮਰ ਦੇ ਵਿੱਚ ਡਟੇ ਹੋਏ ਨੇ, ਕੰਮ ਕਰ ਰਹੇ ਨੇ। ਕੰਮ ਕੰਮ ਵਾਸਤੇ ਹੁੰਦਾ, ਜ਼ਰੂਰੀ ਨਹੀਂ ਕਿ ਪੈਸੇ ਵਾਸਤੇ ਹੁੰਦਾ ਜੀ।
ਬੱਚੇ ਮੈਨੂੰ ਕਹਿੰਦੇ ਹੈਗੇ, ਬੱਚੇ ਮੈਨੂੰ ਕਹਿੰਦੇ ਆਂਟੀ ਤੁਹਾਡੀ ਇੰਨੀ ਉਮਰ ਹੈ।
ਹਾਂਜੀ,
ਮੈਂ ਕਹਿੰਦੀ ਹਾਂ ਬੱਚੋ, ਮੈਂ ਆਪਣੇ ਆਪ ਨੂੰ ਸਤਾਹਠ ਸਾਲ ਨਹੀਂ ਸਮਝਦੀ, ਮੈਂ ਪੰਤਾਲੀ ਹੀ ਸਮਝਦੀ ਹਾਂ, ਕਿਉਂਕਿ ਮੇਰੇ 'ਚ ਇਤਨੀ ਐਕਟੀਵਿਟੀ ਹੈ।
ਇੰਨੀ ਐਕਟੀਵਿਟੀ ਹੈਗੀ ਹੈ। ਆ ਜਿਹੜਾ ਅੰਗੂਠਾ ਹਿਲਾ ਕੇ ਤੁਸੀਂ ਕਹਿੰਦਾ ਵੀ ਇੰਨੀ ਐਕਟੀਵਿਟੀ ਹੈਗੀ ਹੈ, ਇਹ ਜ਼ਬਰਦਸਤ ਹੈ ਜੀ, ਵਾਕਈ ਬਹੁਤ ਵਧੀਆ ਜੀ। ਔਰ ਤੁਸੀਂ ਕੀ ਕਹਿੰਦੇ ਹੋ, ਤੁਸੀਂ ਚੰਡੀਗੜ੍ਹ ਦੇ ਵਿੱਚ ਸ਼ੋਰੂਮਸ ਤੇ ਵੀ ਕੰਮ ਕੀਤਾ ਤੇ ਜਿਹੜੇ ਲੋਕ ਨੌਕਰੀਆਂ ਕਰਦੇ ਛੋਟੀਆਂ ਛੋਟੀਆਂ, ਇਹ ਇਸ ਤਰ੍ਹਾਂ ਦਾ ਆਪਣਾ ਧੰਦਾ ਕਰਨ ਉਹ ਬੈਟਰ ਹੈ ਕਿ ਸ਼ੋਰੂਮਸ ਤੇ ਕੰਮ ਕਰਨਾ?
ਇਸ ਤਰ੍ਹਾਂ ਹੈਗਾ, ਮੈਂ ਵੀ ਤੀਹ ਸਾਲ ਨੌਕਰੀ ਬਾਹਰ ਕੀਤੀ ਹੈ। ਕੁਝ ਡਰ ਲੱਗਦਾ ਸੀ ਬਿਜ਼ਨਸ ਕਰਦੇ ਹੋਏ, ਕੀ ਪਤਾ ਅਸੀਂ ਨੌਕਰੀ ਤੋਂ ਵੀ ਹੱਥ ਨਾ ਧੋ ਬੈਠੀਏ। ਜੇ ਜਿਹੜੇ ਬਿਲਕੁਲ ਜਿਹੜੇ ਨੌਕਰੀਆਂ ਕਰ ਰਹੇ ਨੇ ਕਰਨ, ਪਰ ਮੈਂ ਇਹ ਨਹੀਂ ਚਾਹਾਂਗੀ ਕਿ ਬੇਰੁਜ਼ਗਾਰ ਹੋਣ ਉਹ, ਠੀਕ ਹੈ। ਜਿਹੜੇ ਵਿਹਲੇ ਨੇ ਉਹ ਕੁਝ ਕਰ ਸਕਦੇ ਨੇ ਤੇ ਕਰਨ।
ਕੰਮ ਕਰਨਾ ਚਾਹੀਦਾ ਹੈ ਕਿਸੇ ਵੀ ਤਰੀਕੇ ਰੂਪ ਦੇ ਵਿੱਚ,
ਬਿਜ਼ੀ ਰਹਿਣਾ ਲਾਈਫ 'ਚ, ਗਲਤ ਚੁਗਲੀਆਂ, ਨਿੰਦੀਆਂ, ਗਲਤ ਨਸ਼ੇ ਪੱਤੇ ਜੋ ਵੀ ਹੈ, ਉਹਨਾਂ ਤੋਂ ਬੰਦਾ ਦੂਰ ਹੋ ਜਾਂਦਾ ਜੇ ਇੱਕ ਸ਼ੌਂਕ ਹੋ ਜਾਏ ਵੀ ਅਸੀਂ ਇਹ ਕੰਮ ਕਰਨਾ। ਤੇ
ਇਹ ਮਾਲ ਫਿਰ ਲਿਆਉਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ
ਨਹੀਂ? ਮੇਰਾ ਬੇਟਾ ਹੈਗਾ, ਆਟੋ ਤੇ ਲੈ ਆਈਦਾ, ਬੇਟਾ ਮੇਰਾ ਵੀ ਜੌਬ ਕਰਦਾ ਹੈ ਰਾਮਾ ਸਟੋਰ ਮੋਹਾਲੀ 'ਚ ਤੇ ਉਹ ਸ਼ਾਮੀ ਸਾਢੇ ਅੱਠ ਵਜੇ ਮੇਰੇ ਕੋਲ ਆਉਂਦਾ ਹੈ।
ਇੱਥੇ ਲਗਾ ਜਾਂਦੇ ਦੁਕਾਨ। ਹੂੰ ਜੀ,
ਉਹਦਾ ਪੂਰੀ ਸਪੋਰਟ ਹੈ ਮੈਨੂੰ, ਬੇਟੇ ਦੀ ਵੀ ਪੂਰੀ ਸਪੋਰਟ ਹੈ ਮੈਨੂੰ।
ਹੂੰ ਉਹਦੀ ਵੀ ਪੂਰੀ ਸਪੋਰਟ ਹੈ ਤੇ ਤੁਹਾਡੇ ਵੱਲੋਂ ਵੀ ਉਹਨੂੰ ਪੂਰੀ ਸਪੋਰਟ ਹੈ।
ਹਾਂਜੀ, ਮੈਂ ਇਹ ਚਾਹੁੰਦੀ ਹਾਂ ਕਿ ਮੈਂ ਸਾਰੀ ਉਮਰ ਆਪਣੇ ਦੋ ਸਾਲ ਦੇ ਬੱਚੇ ਪਾਲੇ ਨੇ, ਬਿਨਾਂ ਹਸਬੈਂਡ ਤੋਂ, ਐਕਸਪਾਇਰ ਹੋ ਗਏ ਸੀ, ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਬੱਚੇ ਰੁਲ ਕੇ ਪੱਲੇ ਨੇ, ਮੇਰੇ ਪੋਤੇ ਰੁਲ ਕੇ ਪਲਣੇ ਚਾਹੀਦੇ।
ਅਸਲ ਗੱਲ ਤਾਂ ਹੈ।
ਇਸੇ ਵਾਸਤੇ ਪੂਰਾ ਜ਼ੋਰ ਲਾ ਰਹੇ,
ਪੂਰਾ ਜ਼ੋਰ ਲਗਾ ਰਹੇ ਨੇ। ਇਹ ਚਾਰ ਦਾ ਇੱਕ ਪੈਕੇਟ ਸਾਨੂੰ ਵੀ ਦੇ ਦਿਓ ਜੀ। ਆਹ ਲਓ ਜੀ ਚਾਰ ਕੰਪਲੀਮੈਂਟਰੀ ਨਹੀਂ, ਅਸੀਂ ਅਸੀਂ ਪੈਸੇ ਦੇ ਕੇ ਖਰੀਦਣਾ ਜੀ।
ਮੈਂ ਤੁਹਾਨੂੰ ਕੰਪਲੀਮੈਂਟਰੀ ਦਾ।
ਇਹ ਅਸੀਂ ਦੋ ਜਾਣੇ ਆ ਜੀ। ਆਹ ਮੇਰੇ ਛੋਟੇ ਵੀਰ ਹੈ ਰਜੇਸ਼ ਜੀ, ਇੱਕ ਚਾਰ ਦਾ ਸੈੱਟ ਉਹਨਾਂ ਲਈ, ਇੱਕ ਚਾਰ ਦਾ ਸੈੱਟ ਮੇਰੇ ਲਈ। ਜ਼ਰੂਰੀ ਨਹੀਂ ਕਿ ਹਮੇਸ਼ਾ ਹੀ ਸਾਰਾ ਕੁਝ ਸ਼ੋਰੂਮਸ ਤੋਂ ਹੀ ਲੈਣਾ ਚਾਹੀਦਾ, ਇੱਥੋਂ ਵੀ ਲੈਣਾ ਚਾਹੀਦਾ। ਮਿਹਨਤਕਸ਼ ਲੋਕਾਂ ਨੂੰ ਪ੍ਰਮੋਟ ਕਰਨਾ ਸਾਡਾ ਫਰਜ਼ ਹੈ ਜੀ। ਸਾਨੂੰ
ਇਹ ਪੰਜ ਫੇਸ ਵਾਲੇ ਸਾਰੇ ਕੋਆਪਰੇਟ ਕਰਦੇ ਆ,
ਸਾਰੇ ਕੋਆਪਰੇਟ ਕਰਦੇ ਆ। ਅਸੀਂ ਅਸੀਂ ਤਾਂ ਆਪਣੇ ਸਬਸਕ੍ਰਾਈਬਰਸ ਨੂੰ ਕਹਿ ਰਹੇ ਕਿ ਆਉਂਦੇ ਜਾਂਦੇ ਤੁਹਾਨੂੰ ਮਿਲਣ ਜੀ, ਤੁਹਾਡੀ ਸੇਲ ਵਧਣੀ ਚਾਹੀਦੀ ਹੈ, ਸਾਡੀ ਇਹ ਪੂਰੀ ਕੋਸ਼ਿਸ਼ ਹੋਏਗੀ ਜੀ। ਇਸ ਕਰਕੇ ਆ ਅੱਠ ਦਾ ਸੈੱਟ ਸਾਡਾ ਹੁਣੇ ਪੈਕ ਕਰ ਦਿਓ ਜੀ। ਆਹ ਲਓ ਜੀ ਤੁਸੀਂ ਪੈਸੇ ਜੀ। ਅਸੀਂ ਜਿਹੜਾ ਨਾ ਮਿਹਨਤਕਸ਼ ਲੋਕਾਂ ਨੂੰ ਆਪਣੇ ਚੈਨਲ ਤੇ ਪੇਸ਼ ਕਰਦੇ ਆ। ਕਈ ਦਿਨਾਂ ਤੋਂ ਅਸੀਂ ਦੇਖ ਰਹੇ ਸੀ ਕਿ ਤੁਹਾਡੇ ਨਾਲ ਗੱਲਬਾਤ ਕਰਾਂਗੇ, ਵੀਡੀਓ ਬਣਾਵਾਂਗੇ। ਅੱਜ ਤੁਹਾਡਾ ਅਸੀਂ ਵੀਡੀਓ ਬਣਾਇਆ। ਹਾਂਜੀ, ਕੀ ਕਹਿੰਦੇ ਹੋ ਜੀ? ਇਹ ਡਟੇ ਹੋਏ ਨੇ, ਜ਼ਿੰਦਗੀ ਜ਼ਿੰਦਾਬਾਦ ਕੀਤੀ ਹੋਈ ਇਹਨਾਂ ਨੇ ਜੀ।
ਆਂਟੀ ਨੂੰ ਦੇਖ ਕੇ ਸਾਨੂੰ ਬਹੁਤ ਹੀ ਵਧੀਆ ਫੀਲ ਹੁੰਦਾ ਹੈ ਕਿ ਆਂਟੀ ਇਸ ਏਜ 'ਚ ਵੀ ਆ ਕੇ ਇੰਨੀ ਮਿਹਨਤ ਕਰਦੇ ਨੇ, ਹਾਰਡ ਵਰਕਿੰਗ ਨੇ, ਹਨਾ। ਅਸੀਂ ਜਦੋਂ ਵੀ ਪੰਜ ਫੇਸ ਆਉਂਦੇ ਆ, ਅਸੀਂ ਆਂਟੀ ਕੋਲੋਂ ਹੀ ਸਮਾਨ ਲੈ ਕੇ ਜਾਂਦੇ ਤੇ ਹਮੇਸ਼ਾ ਇਹਨਾਂ ਨੂੰ ਮਿਲ ਕੇ ਜਾਂਦੇ ਆ, ਚਾਹੇ ਅਸੀਂ ਸਮਾਨ ਲੈਣਾ ਹੋਵੇ ਨਹੀਂ ਲੈਣਾ ਹੋਵੇ, ਬਟ ਮਿਲ ਕੇ ਜ਼ਰੂਰ ਜਾਂਦੇ ਆ ਆਂਟੀ ਨੂੰ। ਬਹੁਤ ਵਧੀਆ ਲੱਗਦਾ ਸਾਨੂੰ।
ਵਧੀਆ ਲੱਗਦਾ ਨਾ ਜੀ? ਇਹ ਵਧੀਆ ਬੰਦੇ ਨੇ ਜੀ, ਇਹਨਾਂ ਲਈ ਜ਼ੋਰਦਾਰ ਤਾੜੀਆਂ ਹੋ ਜਾਣ ਇੱਕ ਵਾਰ ਜੀ। ਆਹ ਲਓ ਜੀ, ਕਮਾਲ ਦੀ ਗੱਲ ਹੈ।
ਸਾਨੂੰ ਕੁਝ ਸਿੱਖਣਾ ਚਾਹੀਦਾ ਹੈ ਕਿ ਜ਼ਿੰਦਗੀ 'ਚ ਕਦੇ ਵੀ ਇਨਸਾਨ ਨੂੰ ਹਾਰ ਨਹੀਂ ਮੰਨਣੀ ਚਾਹੀਦੀ, ਮਿਹਨਤ ਕਰਦੇ ਰਹੋ ਬਸ।
ਡਟੇ ਰਹੋ।
ਹਾਂਜੀ, ਡਟੇ ਰਹੋ।
ਡਟੇ ਰਹੋ। ਤੁਸੀਂ ਵੀ ਕਹਿ ਦਿਓ ਸਾਡੇ ਚੈਨਲ ਬਾਰੇ ਜੀ, ਇਹਨੂੰ ਸਬਸਕ੍ਰਾਈਬ ਕਰ ਲੈਣ, ਦੇਖ ਲੈਣ ਜੀ ਬੱਲੇ ਬੱਲੇ ਚੈਨਲ।
ਦੇਖੋ ਜੀ, ਬੱਲੇ ਬੱਲੇ ਚੈਨਲ ਦੇਖੋ, ਸਬਸਕ੍ਰਾਈਬ ਕਰੋ। ਇਹਨਾਂ ਨੇ ਮੇਰੀ ਬਹੁਤ ਅੱਛੀ ਵੀਡੀਓ ਬਣਾਈ ਹੈ। ਪਰਮਾਤਮਾ ਇਸ ਚੈਨਲ ਨੂੰ ਤੇ ਇਹ ਜਿਹੜੇ ਆਏ ਨੇ ਵੀਡੀਓ ਬਣਾਉਣ ਵਾਲੇ, ਇਹਨਾਂ ਨੂੰ ਚੜ੍ਹਦੀਆਂ ਕਲਾਂ ਤੇ ਰੱਖੇ।
ਲਓ ਜੀ, ਤੇ ਨਾਲ ਚੜ੍ਹਦੀਆਂ ਕਲਾਂ 'ਚ ਰਹਿਣ ਸਾਡੇ ਸਬਸਕ੍ਰਾਈਬਰਸ।
ਪਰਮਾਤਮਾ ਮੇਰੇ ਅੰਗ ਸੰਗ ਸਹਾਈ ਹੈ, ਤੁਹਾਡੇ ਵੀ ਅੰਗ ਸੰਗ ਸਹਾਈ ਰਹੇ।
ਹਾਂ, ਦੇਖਿਆ ਜੀ, ਇਹ ਬਲੇਸਿੰਗਸ ਵੀ ਮਿਲਦੀਆਂ। ਤੇ ਇਹਨਾਂ ਦੇ ਕੋਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਮੈਡਮ ਊਸ਼ਾ ਮਲਹੋਤਰਾ ਸਤਾਹਠ ਸਾਲ ਦੀ ਉਮਰ ਦੇ ਵਿੱਚ ਜ਼ਿੰਦਗੀ ਜ਼ਿੰਦਾਬਾਦ ਕੀਤੀ ਹੋਈ, ਡਟ ਕੇ ਕੰਮ ਕਰ ਰਹੇ ਨੇ। ਫੇਸ ਪੰਜ ਮੋਹਾਲੀ ਤੋਂ ਮੈਂ ਤਜਿੰਦਰ ਚੋਪੜਾ ਤੇ ਮੇਰਾ ਛੋਟਾ ਵੀਰ ਕੈਮਰੇ ਤੇ ਰਾਜੇਸ਼ ਚੋਪੜਾ, ਅਸੀਂ ਵੀਡੀਓ ਬਣਾ ਰਹੇ ਹਾਂ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ, ਸ਼ੁਕਰੀਆ ਜੀ।